ਲੂਜ਼ ਮੋਸ਼ਨ ਲੱਗ ਗਏ।
ਜੀ।
ਅਤੇ ਉਸ ਤੋਂ ਜਦੋਂ ਵਾਰਮ ਅਪ ਸਟਾਰਟ ਕੀਤਾ, ਫਿਰ ਵੋਮਟਿੰਗ ਆਈਆਂ ਦੋ ਤਿੰਨ, ਅਤੇ ਉਹਨਾਂ ਦੀ ਔਰਗਨਾਈਜੇਸ਼ਨ ਸੀਗੀ, ਸੀਓ ਆਇਆ ਕਿ ਨਹੀਂ ਯਾਰ ਤੂੰ ਰਹਿਣ ਦੇ, ਗੋਰਾ ਸੀਗਾ, ਅਤੇ ਤੇਰੀ ਜਾਨ ਨੂੰ ਖਤਰਾ ਹੋ ਸਕਦਾ ਜਾਂ ਕੋਈ ਮਿਸਹੈਪਨਿੰਗ ਨਾ ਹੋ ਜਾਏ ਇੱਥੇ।
ਜੀ।
ਕਿ ਨਹੀਂ ਮੈਂ ਖੇਡਣਾ, ਇੰਨਾ ਲੰਬਾ ਸਫ਼ਰ ਕਰਕੇ ਆਏ ਹਾਂ, ਪਿਛਲੇ 5-6 ਦਿਨ ਤੋਂ ਭੁੱਖਾ ਹਾਂ ਅਤੇ ਪਿਛਲੇ 6-7 ਮਹੀਨੇ ਤੋਂ ਟ੍ਰੇਨਿੰਗ ਕੰਟੀਨਿਊ ਚੱਲਦੀ ਪਈ ਹੈ, ਮੀਂਹ ਨਹੀਂ ਦੇਖਿਆ, ਹਨੇਰੀ ਨਹੀਂ ਦੇਖੀ, ਇਸ ਕਰਕੇ ਥੋੜ੍ਹਾ ਕਿ ਇੱਥੇ ਆ ਕੇ ਆਪਾਂ ਕੁਇਟ ਕਰ ਦਈਏ। ਬਾਅਦ 'ਚ ਜਦੋਂ ਸਾਰਾ ਹੋ ਗਿਆ, ਫਿਰ ਉਹਨਾਂ ਨੇ ਦੱਸਿਆ ਕਿ ਤੇਰੇ 3 ਮੈਡਲ ਨੇ, ਤੂੰ ਜਿੱਤਿਆ। ਅਤੇ ਸਾਹਮਣੇ ਵਾਲੀ ਕਰਾਊਡ ਵੀ ਬਹੁਤ ਖੁਸ਼ ਹੁੰਦੀ ਸੀ ਜਦੋਂ ਕਿ ਕੋਈ ਬਿਮਾਰ player, ਸਰੀਰ ਵਿੱਚ ਅੰਨ ਦਾ ਦਾਣਾ ਨਹੀਂ ਹੈ, ਪਾਣੀ ਵੀ ਹੈ ਨਹੀਂ ਸਰੀਰ 'ਚ, ਅਤੇ ਕਿਵੇਂ ਖੇਡੀ ਜਾ ਰਿਹਾ। ਬੜਾ ਵਧੀਆ ਫੀਲ ਹੁੰਦਾ ਜਦੋਂ ਕਹਿ ਦਿੰਦੇ ਨੇ ਕਿ next lifter Sarabjit Singh from India, ਠੀਕ ਹੈ ਜੀ, gold medal Sarabjit Singh from India, ਉਦੋਂ ਫੀਲਿੰਗ ਹੀ ਅਲੱਗ ਹੁੰਦੀ ਹੈ। 2023 'ਚ ਦੁਬਈ 'ਚ ਹੋਈ ਸੀਗੀ ਇੰਟਰਨੈਸ਼ਨਲ, ਉੱਥੇ ਖੇਡਣ ਗਏ ਸੀਗੇ ਅਸੀਂ, ਉਹਦੇ ਵਿੱਚ ਮੇਰਾ ਸਿਲਵਰ ਮੈਡਲ ਸੀਗਾ। ਫਿਰ ਲਾਸਟ ਈਅਰ 2024 'ਚ ਸਿਡਨੀ ਵਿੱਚ ਹੋਈ ਸੀਗੀ ਵਰਲਡ ਪਾਵਰ ਲਿਫਟਿੰਗ ਚੈਂਪੀਅਨਸ਼ਿਪ, ਉੱਥੇ ਮੇਰਾ ਗੋਲਡ ਮੈਡਲ ਸੀਗਾ।
ਜੀ।
ਅਤੇ ਹੁਣ ਲੇਟੈਸਟ ਆ 29 ਅਤੇ 30 ਮਾਰਚ ਨੂੰ ਮੈਲਬਰਨ ਵਿੱਚ ਏਸ਼ੀਅਨ ਪੈਸੀਫਿਕ ਚੈਂਪੀਅਨਸ਼ਿਪ ਹੋਈ ਸੀਗੀ, ਜਿਹਦੇ ਵਿੱਚ ਮੇਰੇ 2 ਗੋਲਡ ਅਤੇ 1 ਬ੍ਰੌਂਜ਼ ਮੈਡਲ ਆਇਆ।
ਜੀ। ਜੀ, ਮਤਲਬ ਤਿੰਨ ਮੈਡਲ ਇਕੱਠੇ ਲੈ ਕੇ ਆਏ ਹੋ, ਦੋ ਗੋਲਡ ਤੇ ਇੱਕ ਬ੍ਰੌਂਜ਼।
ਬ੍ਰੌਂਜ਼। ਮੈਂ ਬਹੁਤ ਹੀ ਸਧਾਰਨ ਫੈਮਿਲੀ ਵਿੱਚੋਂ ਬਿਲੋਂਗ ਕਰਦਾ। ਮੇਰੇ ਪਾਪਾ ਇੱਕ ਸਿੰਪਲ ਪੇਂਟਰ ਨੇ, ਘਰਾਂ ਦੇ ਰੰਗ ਕਰਦੇ ਨੇ। ਨਾਲ ਨਾਲ ਕਈ ਵਾਰੀ ਜੇ ਫੀਸ ਦੀ ਪ੍ਰੋਬਲਮ ਆ ਜਾਣੀ ਜਾਂ ਕੋਈ ਪਰਸਨਲੀ ਖਰਚੇ ਦੀ ਕੋਈ ਪ੍ਰੋਬਲਮ ਆ ਜਾਣੀ ਹੈ, ਮਜ਼ਦੂਰੀ ਵੀ ਕੀਤੀ ਹੈ, ਠੀਕ ਹੈ ਜੀ। District level, state level, national level, senior national level, inter college, all India university, ਅਤੇ ਹੁਣ ਪਿਛਲੇ 3 ਸਾਲ ਤੋਂ ਲਗਾਤਾਰ ਮੈਂ ਇੰਟਰਨੈਸ਼ਨਲ ਖੇਡਦਾ ਪਿਆ। ਮੈਂ ਆਪਣੀ ਨਾਲ ਨਾਲ ਪ੍ਰਾਈਵੇਟ ਜੋਬ ਕਰ ਰਿਹਾ 8 ਤੋਂ 10 ਘੰਟੇ, ਉਸ ਤੋਂ ਬਾਅਦ 3-4 ਘੰਟੇ ਆਪਣੇ ਪ੍ਰੈਕਟਿਸ ਦੇ ਕਰ ਰਿਹਾ ਵਾਂ, ਬਲਕਿ ਟਾਈਮ ਐਡਜਸਟ ਕੀਤਾ ਆ।
ਜੀ।
ਸੰਘਰਸ਼ ਕੋਈ ਮੀਂਹ ਨਹੀਂ ਦੇਖਣਾ, ਹਨੇਰੀ ਨਹੀਂ ਦੇਖਣੀ, ਠੰਡ ਨਹੀਂ ਦੇਖਣੀ, ਗਰਮੀ ਨਹੀਂ ਦੇਖਣੀ, ਪ੍ਰੈਕਟਿਸ ਵੀ ਕਰਨੀ ਹੈ, ਠੀਕ ਹੈ ਜੀ।
ਜੀ।
ਬਿਮਾਰ ਨਹੀਂ ਦੇਖਣਾ, ਕੋਈ ਵਿਆਹ ਛੱਡ ਦੇਣੇ ਆ, ਸ਼ਾਦੀਆਂ ਛੱਡ ਦੇਣੀਆਂ, ਯਾਰੀਆਂ ਦੋਸਤੀਆਂ ਵੀ ਛੱਡਣੀਆਂ ਪੈਂਦੀਆਂ ਕਈ ਵਾਰੀ।
ਪ੍ਰੋ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਅੱਜ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਇੰਟਰਨੈਸ਼ਨਲ ਪਾਵਰ ਲਿਫਟਿੰਗ ਦੇ ਖਿਡਾਰੀ ਸਰਬਜੀਤ ਸਿੰਘ ਰੰਧਾਵਾ ਦੇ ਨਾਲ, ਜਿਨ੍ਹਾਂ ਨੇ ਕਿ ਬਹੁਤ ਮੱਲਾਂ ਮਾਰੀਆਂ ਨੇ, ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਹੈ, ਪੰਜਾਬ ਦੀ ਸ਼ਾਨ ਬਣੇ ਨੇ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਵਾਗਤ ਹੈ ਸਰ ਤੁਹਾਡਾ ਪ੍ਰੋ ਪੰਜਾਬ ਟੀਵੀ ਤੇ।
ਬਹੁਤ ਬਹੁਤ ਧੰਨਵਾਦ। ਪ੍ਰੋ ਪੰਜਾਬ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਰ, ਪਹਿਲਾਂ ਮੈਂ ਪੁੱਛਾਂਗੀ ਇਸ ਸਫ਼ਰ ਦੀ ਸ਼ੁਰੂਆਤ ਕਿਸ ਤਰੀਕੇ ਨਾਲ ਹੁੰਦੀ ਹੈ?
ਮੈਨੂੰ ਲਗਭਗ 10 ਸਾਲ ਹੋ ਗਏ ਜੀ ਗੇਮ ਕਰਦੇ ਨੂੰ, ਅਤੇ ਪਿਛਲੇ 10 ਸਾਲ ਤੋਂ ਮੈਂ district level, state level, national level, senior national level, inter college, all India university, ਅਤੇ ਹੁਣ ਪਿਛਲੇ 3 ਸਾਲ ਤੋਂ ਲਗਾਤਾਰ ਮੈਂ ਇੰਟਰਨੈਸ਼ਨਲ ਖੇਡਦਾ ਪਿਆ ਜੀ।
ਜੀ, ਕਿਸ ਚੀਜ਼ ਨੇ ਤੁਹਾਨੂੰ ਇਸ ਵੱਲ ਹੈ ਨਾ ਉਤਸ਼ਾਹਿਤ ਕੀਤਾ ਕਿ ਮੈਂ ਪਾਵਰ ਲਿਫਟਿੰਗ ਦੇ ਵੱਲ ਜਾ ਸਕਦਾ?
ਪਹਿਲਾਂ ਨੋਰਮਲੀ ਪਿੰਡਾਂ 'ਚ ਆਪਣੇ ਜਿੰਮ ਵਗੈਰਾ ਲਗਾਈ ਦੀ ਸੀ, ਲੋਕਲ ਟੂਰਨਾਮੈਂਟ ਖੇਡ ਲਿਆ, ਬੈਂਚ ਪ੍ਰੈਸ, ਸਕੁਐਟ ਇੱਦਾਂ ਹੁੰਦੀ ਹੈ।
ਹੂੰ।
ਫਿਰ ਹੌਲੀ ਹੌਲੀ ਮੈਨੂੰ ਮੇਰਾ ਜਿਹੜਾ ਮੇਲ ਹੈ ਉਸਤਾਦ ਜਸਪ੍ਰੀਤ ਸਿੰਘ ਗੁਰਾਇਆ ਦੇ ਨਾਲ ਹੋਇਆ। ਫਿਰ ਉਹਨਾਂ ਕੋਲੋਂ ਮੈਂ ਟ੍ਰੇਨਿੰਗ ਲੈਣੀ ਸ਼ੁਰੂ ਕੀਤੀ। ਉਹਨਾਂ ਨੇ ਮੈਨੂੰ ਬਹੁਤ ਹੀ ਟੈਕਨੀਕਲੀ ਬਹੁਤ ਹੀ ਅੱਛੇ ਤਰੀਕੇ ਨਾਲ ਟ੍ਰੇਨ ਕੀਤਾ ਹੈ ਜੀ।
ਜੀ, ਉਸਤਾਦ ਨੇ ਪਹਿਚਾਨ ਲਿਆ ਵੀ ਹੀਰਾ ਵਾ।
ਹਾਂਜੀ, ਅਤੇ ਕਿਉਂਕਿ ਉਹ ਖੁਦ ਆਪ ਇੱਕ ਬਹੁਤ ਤਕੜੇ player ਰਹੇ ਨੇ, ਖੁਦ ਕਾਮਨਵੈਲਥ champion ਨੇ, ਵਰਲਡ champion ਨੇ, ਏਸ਼ੀਅਨ champion ਨੇ, ਅਤੇ ਹੁਣ ਉਹ ਰੇਲਵੇ ਵੱਲ ਆਪਣੀ ਜੋਬ ਕਰ ਰਹੇ ਨੇ ਜੀ।
ਜੀ। ਜੀ। ਪਾਵਰ ਲਿਫਟਿੰਗ ਦੇ ਵਿੱਚ ਜਦੋਂ ਜਾਣ ਦੀ ਤੁਸੀਂ ਸੋਚੀ, ਫਿਊਚਰ ਬਣਾਉਣ ਦੀ, ਹੈ ਨਾ, ਇਸ ਨੂੰ ਇੰਟਰਨੈਸ਼ਨਲ ਲੈਵਲ 'ਤੇ ਲੈ ਕੇ ਜਾਣ ਦੀ ਸੋਚੀ, ਤਾਂ ਪਰਿਵਾਰ ਦਾ ਕੀ ਕਹਿਣਾ ਸੀ? ਪਰਿਵਾਰ ਦਾ ਸਹਿਯੋਗ ਕਿਸ ਤਰ੍ਹਾਂ ਸੀ?
ਮੈਂ ਬਹੁਤ ਹੀ ਸਧਾਰਨ ਫੈਮਿਲੀ ਵਿੱਚੋਂ ਬਿਲੋਂਗ ਕਰਦਾ। ਮੇਰੇ ਪਾਪਾ ਇੱਕ ਸਿੰਪਲ ਪੇਂਟਰ ਨੇ, ਘਰਾਂ ਦੇ ਰੰਗ ਕਰਦੇ ਨੇ, ਅਤੇ ਕਿਉਂਕਿ ਖਰਚਾ ਵਗੈਰਾ ਤਾਂ ਅਫੋਰਡ ਕਰ ਨਹੀਂ ਸੀ ਸਕਦੇ, ਬਸ ਉਹਨਾਂ ਨੇ ਕਿਹਾ ਕਿ ਤੇਰਾ ਸ਼ੌਂਕ ਹੈ, ਤੂੰ ਕਰ, ਕੋਈ ਚੱਕਰ ਨਹੀਂ। ਬਾਕੀ ਜਦੋਂ ਇੰਟਰਨੈਸ਼ਨਲ ਦੀ ਗੱਲ ਆਈ ਤਾਂ ਫਿਰ ਪੈਸੇ ਵੀ ਲੱਗਦੇ ਆ ਨਾ ਜੀ, ਚਾਹੇ ਜਿੱਡਾ ਮਰਜ਼ੀ ਵੱਡਾ player ਹੋਵੇ ਜਾਂ ਨਵਾਂ ਹੋਵੇ ਜਾਂ ਪੁਰਾਣਾ ਹੋਵੇ।
ਜੀ। ਜੀ।
ਅਤੇ ਉਹਦੇ ਵਾਸਤੇ ਸਾਡੇ ਪਿੰਡ ਦੇ NRI ਮੁੰਡੇ ਨੇ, ਗਰੁੱਪ ਬਣੇ ਹੋਏ ਨੇ, ਉਹਨਾਂ ਨੇ ਫਿਰ ਮੈਨੂੰ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਭੇਜੇ ਅਤੇ ਮੈਂ ਪਿਛਲੇ ਤਿੰਨ ਟੂਰਨਾਮੈਂਟ ਆਪਣੇ ਪਿੰਡ ਦੇ ਸਿਰ 'ਤੇ ਹੀ ਖੇਲਿਆ ਜੀ।
ਜੀ, ਜਿਵੇਂ ਤੁਸੀਂ ਕਿਹਾ ਕਿ ਮੈਂ ਸਧਾਰਨ ਫੈਮਿਲੀ ਤੋਂ, ਸਧਾਰਨ ਫੈਮਲੀਆਂ ਦੇ ਵਿੱਚ ਜ਼ਿਆਦਾਤਰ ਇਹ ਚੀਜ਼ ਕਹਿ ਦਿੱਤੀ ਜਾਂਦੀ ਹੈ, ਕੀ ਕਰਨਾ ਤੂੰ ਆਹ ਕੁਝ ਕਰਕੇ, ਹੈ ਨਾ, ਸੱਟ ਫੇਟ ਨਾ ਲਗਵਾ ਲਈ, ਤੂੰ ਦਿਹਾੜੀਆਂ ਕਰ ਲਾ ਜਾਂ ਆਹ ਕਰ ਲਾ, ਉਹ ਕਰ ਲਾ, ਹੈ ਨਾ, ਬਥੇਰੇ ਕੰਮ ਨੇ, ਉਹ ਕਰ ਲਾ, ਵੀ ਤੂੰ ਇਹਨਾਂ ਚੱਕਰਾਂ 'ਚ ਕੀ ਪੈ ਗਿਆ। ਇੱਦਾਂ ਦੀ ਕੋਈ ਗੱਲਬਾਤ ਹੋਈ?
ਦੇਖੋ, ਕਿਸੇ ਵੀ ਪਰਿਵਾਰ ਦਾ ਅਗਰ ਬੱਚਾ ਖੇਡ ਰਿਹਾ ਨਾ, ਗੇਮ ਕਰ ਰਿਹਾ, ਤਾਂ ਉਹਨਾਂ ਨੂੰ ਅੱਜ ਕੱਲ੍ਹ ਦੇ ਜ਼ਮਾਨੇ 'ਚ ਇਹੀ ਹੈ ਕਿ ਖੇਡਦਾ ਵਾ, ਨਸ਼ੇ ਨਹੀਂ ਕਰ ਰਿਹਾ, ਠੀਕ ਹੈ, ਕਿ ਨਸ਼ੇ ਤੋਂ ਦੂਰ ਹੈ, ਖੇਡੀ ਜਾਵੇ, ਬਸ ਇਹੀ ਬਹੁਤ ਹੈ।
ਨਸ਼ੇ ਨਹੀਂ ਕਰਦਾ।
ਬਾਕੀ ਇੱਦਾਂ ਕਿ ਮੈਂ ਆਪਣੀ ਨਾਲ ਨਾਲ ਪ੍ਰਾਈਵੇਟ ਜੋਬ ਕਰ ਰਿਹਾ 8 ਤੋਂ 10 ਘੰਟੇ, ਉਸ ਤੋਂ ਬਾਅਦ 3-4 ਘੰਟੇ ਆਪਣੇ ਪ੍ਰੈਕਟਿਸ ਦੇ ਕਰ ਰਿਹਾ ਵਾਂ, ਬਲਕਿ ਟਾਈਮ ਐਡਜਸਟ ਕੀਤਾ ਆ ਜੀ।
ਜੀ। ਜੀ। ਜੀ। ਜੀ। ਜੀ। ਤੋ ਸਭ ਤੋਂ ਪਹਿਲਾਂ ਚੈਂਪੀਅਨਸ਼ਿਪ ਆ ਜਿਹੜੀ ਕਿੱਥੇ ਲੜੀ ਗਈ, ਪਹਿਲਾ ਮੁਕਾਬਲਾ ਕਿੱਥੇ ਸੀ?
ਸਭ ਤੋਂ ਪਹਿਲੀ ਚੈਂਪੀਅਨਸ਼ਿਪ 2023 'ਚ ਦੁਬਈ 'ਚ ਹੋਈ ਸੀਗੀ ਇੰਟਰਨੈਸ਼ਨਲ, ਉੱਥੇ ਖੇਡਣ ਗਏ ਸੀਗੇ ਅਸੀਂ, ਉਹਦੇ ਵਿੱਚ ਮੇਰਾ ਸਿਲਵਰ ਮੈਡਲ ਸੀਗਾ। ਫਿਰ ਲਾਸਟ ਈਅਰ 2024 'ਚ ਸਿਡਨੀ ਵਿੱਚ ਹੋਈ ਸੀਗੀ ਵਰਲਡ ਪਾਵਰ ਲਿਫਟਿੰਗ ਚੈਂਪੀਅਨਸ਼ਿਪ, ਉੱਥੇ ਮੇਰਾ ਗੋਲਡ ਮੈਡਲ ਸੀਗਾ।
ਜੀ।
ਅਤੇ ਹੁਣ ਲੇਟੈਸਟ ਆ 29 ਅਤੇ 30 ਮਾਰਚ ਨੂੰ ਮੈਲਬਰਨ ਵਿੱਚ ਏਸ਼ੀਅਨ ਪੈਸੀਫਿਕ ਚੈਂਪੀਅਨਸ਼ਿਪ ਹੋਈ ਸੀਗੀ, ਜਿਹਦੇ ਵਿੱਚ ਮੇਰੇ ਦੋ ਗੋਲਡ ਅਤੇ ਇੱਕ ਬਰੋਂਜ਼ ਮੈਡਲ ਆਇਆ ਜੀ।
ਜੀ। ਜੀ, ਮਤਲਬ ਤਿੰਨ ਮੈਡਲ ਇਕੱਠੇ ਲੈ ਕੇ ਆਏ ਹੋ, ਦੋ ਗੋਲਡ ਤੇ ਇੱਕ ਬ੍ਰੌਂਜ਼।
ਬਰੋਂਜ਼, ਹਾਂਜੀ।
ਜੀ।
ਜੀ। ਜੀ।
ਤੇ ਕਿੰਨਾ ਕੁ ਮਾਣ ਮਹਿਸੂਸ ਹੋਇਆ ਜਦੋਂ ਪਹਿਲੀ ਵਾਰ ਦੁਬਈ ਦੇ ਵਿੱਚ ਜਾ ਕੇ ਚੈਂਪੀਅਨਸ਼ਿਪ ਦੇ ਵਿੱਚ ਭਾਗ ਲਿਆ ਤੇ ਸਿਲਵਰ ਮੈਡਲ ਲੈ ਕੇ ਆਏ, ਹਨਾ, ਘਰਦਿਆਂ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਉਦੋਂ ਤਾਂ ਬਹੁਤ ਹੀ ਜ਼ਿਆਦਾ ਇੰਟਰਨੈਸ਼ਨਲ ਪਲੇਟਫਾਰਮ 'ਤੇ ਜਦੋਂ ਕੋਈ ਕਰਦੇ ਨਾ ਟੂਰਨਾਮੈਂਟ ਖੇਡਦੇ ਹਾਂ ਤਾਂ ਐਕਸਾਈਟਮੈਂਟ ਉਹਦੀ ਬਹੁਤ ਹੁੰਦੀ ਕਿ ਫਟਾਫਟ ਖੇਡੀਏ, ਕਿੱਦਾਂ ਦਾ ਹੁੰਦਾ ਮਾਹੌਲ, ਸਾਹਮਣੇ ਸਾਰੇ ਇੰਟਰਨੈਸ਼ਨਲ ਗੈਸਟ ਬੈਠੇ ਨੇ, ਰੈਫਰੀ ਬੈਠੇ ਨੇ, ਕਰਾਊਡ ਬੈਠੀ ਹੈ, ਉਹਨਾਂ ਦੇ ਸਾਹਮਣੇ ਇੱਕ ਅਲੱਗ ਤਰੀਕੇ ਦਾ ਐਕਸਪੀਰੀਅੰਸ ਆ ਜਾਂਦਾ ਜੀ।
ਹੂੰ। ਹੂੰ।
ਠੀਕ ਹੈ, ਫਿਰ ਜਦੋਂ ਮੈਡਲ ਮਿਲਦਾ ਫਿਰ ਆਪਣਾ ਤਿਰੰਗਾ ਲਹਿਰਾਈ ਦਾ ਨਾਲ ਜੀ।
ਜੀ।
ਫਿਰ ਦੁਬਈ 'ਚ ਵੀ ਸੇਮ ਫੀਲਿੰਗ ਸੀ ਉੱਥੇ ਤਾਂ ਜਦੋਂ ਮੈਡਲ ਮਿਲਿਆ ਤਾਂ ਉੱਥੇ ਇੰਜੋਏ ਕੀਤਾ ਪੂਰਾ। ਐਤਕੀ ਤਾਂ ਚਲੋ ਥੋੜ੍ਹਾ ਜਿਹਾ ਮੇਰਾ ਵੇਟ ਐਤਕੀ ਜਦੋਂ ਮੈਂ ਖੇਡਣ ਜਾਣਾ ਸੀ ਨਾ ਤਾਂ 8 ਕਿਲੋ ਜ਼ਿਆਦਾ ਸੀਗਾ, ਕਿਉਂਕਿ ਮੈਂ ਥੱਲੇ ਵਾਲੀ ਵੇਟ ਕੈਟਾਗਰੀ 'ਚ ਖੇਡਣਾ ਸੀਗਾ।
ਜੀ।
ਅਤੇ ਫਿਰ ਮੈਂ 5-6 ਦਿਨ ਰੋਟੀ ਨਹੀਂ ਖਾਧੀ, ਫਿਰ ਲਾਸਟ ਵਾਲੇ 2 ਦਿਨ ਪਾਣੀ ਵੀ ਨਹੀਂ ਪੀਤਾ।
ਹੂੰ।
ਅਤੇ ਕੁਦਰਤੀ ਜਦੋਂ ਉੱਥੇ ਪਹੁੰਚੇ ਅਸੀਂ ਆਸਟ੍ਰੇਲੀਆ ਮੈਲਬਨ, ਅਤੇ ਇੱਕਦਮ ਹਵਾ ਪਾਣੀ ਚੇਂਜ ਹੋ ਗਿਆ। ਕੰਪੀਟੀਸ਼ਨ ਤੋਂ 3 ਕੁ 4 ਘੰਟੇ ਪਹਿਲਾਂ ਮੈਨੂੰ ਲੂਜ਼ ਮੋਸ਼ਨ ਲੱਗ ਗਏ, ਅਤੇ ਉਸ ਤੋਂ ਜਦੋਂ ਵਾਰਮ ਅਪ ਸਟਾਰਟ ਕੀਤਾ ਫਿਰ ਵੋਮਟਿੰਗ ਆਈਆਂ ਦੋ ਤਿੰਨ, ਅਤੇ ਉਹਨਾਂ ਦੀ ਔਰਗਨਾਈਜੇਸ਼ਨ ਸੀਗੀ, CEO ਆਇਆ ਕਿ ਨਹੀਂ ਯਾਰ ਤੂੰ ਰਹਿਣ ਦੇ, ਗੋਰਾ ਸੀਗਾ, ਅਤੇ ਤੇਰੀ ਜਾਨ ਨੂੰ ਖਤਰਾ ਹੋ ਸਕਦਾ ਜਾਂ ਕੋਈ ਮਿਸਹੈਪਨਿੰਗ ਨਾ ਹੋ ਜਾਏ ਇੱਥੇ, ਠੀਕ ਹੈ, ਰਹਿਣ ਦੇ, ਕੋਈ ਚੱਕਰ ਨਹੀਂ।
ਜੀ। ਜੀ। ਜੀ।
ਮੈਂ ਕਿਹਾ ਮੈਨੂੰ 10 ਮਿੰਟ ਦਿਓ, ਮੈਂ ਸੋਚ ਕੇ ਦੱਸ ਦਿੰਦਾ। ਫਿਰ ਮੈਂ ਗਿਆ ਉਹਨਾਂ ਕੋਲ, ਡਿਸੀਜਨ ਦੱਸਿਆ ਕਿ ਨਹੀਂ ਮੈਂ ਖੇਡਣਾ, ਇੰਨਾ ਲੰਬਾ ਸਫ਼ਰ ਕਰਕੇ ਆਏ ਹਾਂ, ਪਿਛਲੇ 5-6 ਦਿਨ ਤੋਂ ਭੁੱਖਾ ਹਾਂ ਅਤੇ ਪਿਛਲੇ 6-7 ਮਹੀਨੇ ਤੋਂ ਟ੍ਰੇਨਿੰਗ ਕੰਟੀਨਿਊ ਚੱਲਦੀ ਪਈ ਹੈ, ਮੀਂਹ ਨਹੀਂ ਦੇਖਿਆ, ਹਨੇਰੀ ਨਹੀਂ ਦੇਖੀ, ਇਸ ਕਰਕੇ ਥੋੜ੍ਹਾ ਕਿ ਇੱਥੇ ਆ ਕੇ ਆਪਾਂ ਕੁਇਟ ਕਰ ਦਈਏ।
ਜੀ।
ਅਤੇ ਨਹੀਂ ਮੈਂ ਖੇਡਣਾ, ਜਿੰਨਾ ਵੀ ਖੇਡੂੰਗਾ, ਹਾਰ ਜਾਂ ਜਿੱਤ ਜਾਂ, ਖੇਡ ਕੇ ਹਾਰਾਂਗਾ ਉਹ ਮੈਨੂੰ ਚੱਲੇਗਾ, ਪਰ ਮੈਂ ਖੇਡਣਾ। ਬਾਅਦ 'ਚ ਜਦੋਂ ਸਾਰਾ ਹੋ ਗਿਆ, ਫਿਰ ਉਹਨਾਂ ਨੇ ਦੱਸਿਆ ਕਿ ਤੇਰੇ 3 ਮੈਡਲ ਨੇ, ਤੂੰ ਜਿੱਤਿਆ। ਅਤੇ ਸਾਹਮਣੇ ਵਾਲੀ ਕਰਾਊਡ ਵੀ ਬਹੁਤ ਖੁਸ਼ ਹੁੰਦੀ ਸੀ ਜਦੋਂ ਕਿ ਕੋਈ ਬਿਮਾਰ player, ਸਰੀਰ ਵਿੱਚ ਅੰਨ ਦਾ ਦਾਣਾ ਨਹੀਂ ਹੈ, ਪਾਣੀ ਵੀ ਹੈ ਨਹੀਂ ਸਰੀਰ 'ਚ, ਅਤੇ ਕਿਵੇਂ ਖੇਡੀ ਜਾ ਰਿਹਾ ਜੀ।
ਜੀ ਜੀ। ਤੇ ਕਦੀ ਮਾਪਿਆਂ ਦੇ ਅੱਖਾਂ ਦੇ ਵਿੱਚ ਖੁਸ਼ੀ ਦੇ ਆਂਸੂ ਵੇਖੇ ਨੇ?
ਨਹੀਂ, ਸ਼ਾਇਦ ਪਿੱਠ ਪਿੱਛੇ ਕੱਢਦੇ ਹੋਣ, ਮੇਰੇ ਸਾਹਮਣੇ ਨਹੀਂ ਰੋਂਦੇ। ਉਹਨਾਂ ਨੂੰ ਪਤਾ ਕਿ ਜੇ ਅਸੀਂ ਇਹਦੇ ਸਾਹਮਣੇ ਬਾਈ ਚਾਂਸ ਮਨ।
ਕਿੰਨਾ ਕੁ ਹੌਸਲਾ ਹੁੰਦਾ ਉਹਨਾਂ ਨੂੰ ਜਦੋਂ ਤੁਸੀਂ ਮੈਡਲ ਜਾ ਕੇ ਦਿਖਾਉਂਦੇ ਹੋ ਕਿ ਅੱਜ ਆਹ ਜਿੱਤ ਲਿਆ ਆ?
ਹਾਂਜੀ, ਉਹ ਜਦੋਂ ਫੋਨ ਕਰੀਦਾ ਫਿਰ ਉਹ ਪਿੰਡ 'ਚ ਦੱਸਦੇ ਨੇ ਜਾਂ ਪਿੰਡ 'ਚ ਗੁਰਦੁਆਰਾ ਸਾਹਿਬ ਆਵਾਜ਼ ਮਾਰਦੇ, ਕਿਉਂਕਿ ਸਾਡੇ ਪਿੰਡ 'ਚ ਚਲੋ ਕਾਫੀ ਜਿਹੜੇ ਗਰੁੱਪ ਬਣੇ ਹੋਏ ਨੇ, ਉਹਨਾਂ 'ਚ ਮੈਸੇਜ ਛੱਡ ਦਿੰਦੇ ਨੇ ਅਤੇ ਉਹ ਫਿਰ ਨਾਲ ਹੀ ਉਸੇ ਦਿਨ ਤੋਂ ਆਉਣੀ ਜਾਣੀ ਸ਼ੁਰੂ ਹੋ ਜਾਂਦੀ।
ਹੂੰ।
ਫਿਰ ਲਗਾਤਾਰ ਇੱਕ ਮਹੀਨੇ ਡੇਢ ਮਹੀਨਾ ਘਰੇ ਮੇਲਾ ਲੱਗਾ ਰਹਿੰਦਾ ਜੀ, ਆਉਣੇ ਜਾਣੇ।
ਜੀ। ਅੱਛਾ, ਉਹ ਮੂਮੈਂਟ ਕਿਸ ਤਰ੍ਹਾਂ ਦਾ ਹੁੰਦਾ ਜਦੋਂ ਮਤਲਬ ਹਰ ਜਗ੍ਹਾ ਤੋਂ ਹੈ ਨਾ ਚੈਂਪੀਅਨਸ ਆਏ ਹੁੰਦੇ ਨੇ, ਬਹੁਤ ਅੱਛੇ ਪਲੇਅਰਸ ਨੇ ਜਿਹੜੇ ਆਏ ਹੁੰਦੇ ਨੇ ਤੇ ਤੁਹਾਡੇ ਨਾਮ ਦੇ ਨਾਲ ਇੰਡੀਆ ਵਰਡ ਆ ਜਿਹੜਾ ਕਿ ਹੈ ਨਾ ਉਹ ਲਗਾ ਦਿੱਤਾ ਜਾਂਦਾ ਵਾ?
ਹਾਂਜੀ ਜੀ ਜੀ, ਬੜਾ ਵਧੀਆ ਫੀਲ ਹੁੰਦਾ ਜਦੋਂ ਕਹਿ ਦਿੰਦੇ ਨੇ ਕਿ next lifter Sarabjit Singh from India, ਠੀਕ ਹੈ ਜੀ, gold medal Sarabjit Singh from India. ਉਦੋਂ ਫੀਲਿੰਗ ਹੀ ਅਲੱਗ ਹੁੰਦੀ ਹੈ। ਬਾਕੀ ਕੰਟਰੀ ਦੇ ਪਲੇਅਰਾਂ ਨਾਲ ਵੀ ਬਹੁਤ ਅੱਛੇ ਸਪੋਰਟਸਮੈਨਸ਼ਿਪ ਕਰਨੀ ਪੈਂਦੀ ਹੈ, ਰਲ ਮਿਲ ਕੇ ਸਾਰਿਆਂ ਨੂੰ ਚੱਲਣਾ ਪੈਂਦਾ ਜੀ।
ਹੂੰ।
ਜੀ
ਜੀ। ਸੰਘਰਸ਼ ਕਿੰਨਾ ਕੁ ਕੀਤਾ ਇਸ ਲਾਈਨ ਦੇ ਵਿੱਚ? ਜਿਵੇਂ ਤੁਸੀਂ ਕਿਹਾ ਸਧਾਰਨ ਪਰਿਵਾਰ ਤੋਂ ਆ, ਸੰਘਰਸ਼ ਵੀ ਜਿੰਨਾ ਸਧਾਰਨ ਪਰਿਵਾਰ ਹੁੰਦਾ ਸੰਘਰਸ਼ ਓਨਾ ਜ਼ਿਆਦਾ ਵੱਧ ਜਾਂਦਾ।
ਹਾਂਜੀ। ਸੰਘਰਸ਼ ਇੱਦਾਂ ਕਿ ਜਦੋਂ ਪੜ੍ਹਦਾ ਸੀਗਾ ਮੈਂ BPEd MPEd ਵੀ ਕੀਤੀ ਹੋਈ ਹੈ, ਪੜ੍ਹਾਈ ਦੇ ਨਾਲ ਨਾਲ ਖੇਡ, ਨਾਲ ਨਾਲ ਕਈ ਵਾਰੀ ਜੇ ਫੀਸ ਦੀ ਪ੍ਰੋਬਲਮ ਆ ਜਾਣੀ ਜਾਂ ਕੋਈ ਪਰਸਨਲੀ ਖਰਚੇ ਦੀ ਪ੍ਰੋਬਲਮ ਆ ਜਾਣੀ ਹੈ, ਮਜ਼ਦੂਰੀ ਵੀ ਕੀਤੀ ਹੈ, ਠੀਕ ਹੈ ਜੀ। ਅਤੇ ਹੁਣ ਚਲੋ ਪ੍ਰਾਈਵੇਟ ਅਦਾਰੇ 'ਚ ਜੋਬ ਕਰ ਰਿਹਾ ਵਾਂ। ਅਤੇ ਸੰਘਰਸ਼ ਕੋਈ ਮੀਂਹ ਨਹੀਂ ਦੇਖਣਾ, ਹਨੇਰੀ ਨਹੀਂ ਦੇਖਣੀ, ਠੰਡ ਨਹੀਂ ਦੇਖਣੀ, ਗਰਮੀ ਨਹੀਂ ਦੇਖਣੀ, ਪ੍ਰੈਕਟਿਸ ਵੀ ਕਰਨੀ ਹੈ, ਠੀਕ ਹੈ ਜੀ।
ਜੀ।
ਬਿਮਾਰ ਨਹੀਂ ਦੇਖਣਾ, ਕੋਈ ਵਿਆਹ ਛੱਡ ਦੇਣੇ ਆ, ਸ਼ਾਦੀਆਂ ਛੱਡ ਦੇਣੀਆਂ, ਯਾਰੀਆਂ ਦੋਸਤੀਆਂ ਵੀ ਛੱਡਣੀਆਂ ਪੈਂਦੀਆਂ ਕਿ ਜੇ ਟਾਰਗੇਟ ਤੁਹਾਡੇ ਸਾਹਮਣੇ ਫਿਰ ਸਾਰਿਆਂ ਨੂੰ ਪਿੱਛੇ ਰੱਖ ਕੇ ਜਾਣਾ ਪੈਂਦਾ ਜੀ।
ਜੀ। ਡਾਈਟ ਬਹੁਤ ਮੈਟਰ ਕਰਦੀ ਆ ਜਦੋਂ ਤੁਸੀਂ ਇੱਕ ਖਿਡਾਰੀ ਹੋ ਹੈ ਨਾ, ਸਪੈਸ਼ਲੀ ਜਦੋਂ ਤੁਸੀਂ ਇੰਡੀਆ ਨੂੰ ਰਿਪਰੈਜ਼ੈਂਟ ਕਰਨ ਜਾ ਰਹੇ ਹੋ, ਇੰਟਰਨੈਸ਼ਨਲ ਖਿਡਾਰੀ ਬਣ ਜਾਂਦੇ ਹੋ, ਡਾਈਟ ਬਹੁਤ ਜ਼ਿਆਦਾ ਮੈਟਰ ਕਰਦੀ ਹੈ ਤੁਹਾਡੇ ਲਈ, ਅਤੇ ਉਸ ਚੀਜ਼ ਨੂੰ ਕਿਸ ਤਰ੍ਹਾਂ ਮੈਨੇਜ ਕਰਦੇ ਆ ਅਤੇ ਡਾਈਟ ਕੀ ਹੈ ਤੁਹਾਡੀ?
ਹਾਂਜੀ ਜੀ। ਡਾਈਟ ਮੇਰੀ ਪ੍ਰੋਪਰ ਘਰੇਲੂ, ਮਤਲਬ ਕਿ ਮੈਂ ਘਰ ਦਾ ਖਾਣਾ ਪਸੰਦ ਕਰਦਾ ਜੀ, ਚਾਹੇ ਉਹ ਦੁੱਧ ਹੈ, ਦਹੀਂ ਹੈ, ਮੱਖਣ ਹੈ, ਘਿਓ ਹੈ। ਬਾਕੀ ਇਹ ਜ਼ੋਰ ਵਾਲੀ ਗੇਮ ਹੈ, ਇਹਦੇ ਵਿੱਚ ਤੁਹਾਨੂੰ ਨੋਨ ਵੈਜ ਲੈਣਾ ਪੈਂਦਾ ਨਾ। ਮੇਰੇ ਫਾਦਰ ਸਾਹਿਬ ਮੈਨੂੰ ਖੁਦ ਆਪਣੇ ਹੱਥੀਂ ਫਿਸ਼, ਬੱਕਰਾ ਸਾਰਾ ਕੁਛ ਬਣਾ ਕੇ ਦਿੰਦੇ ਨੇ। ਉਹਨਾਂ ਨੂੰ ਪਤਾ ਕਿ ਮੇਰਾ ਬੱਚਾ ਕਰ ਰਿਹਾ ਅਤੇ ਇਹਨੂੰ ਖੁਰਾਕ ਦੀ ਲੋੜ ਹੈ, ਅਤੇ ਆਪ ਬਣਾ ਕੇ ਦੇਵਾਂ ਆਪਣੇ ਹੱਥੀਂ, ਮੈਨੂੰ ਬਾਹਰਲਾ ਨਹੀਂ ਖਿਲਾਉਣਾ, ਬਾਹਰ ਪਤਾ ਨਹੀਂ ਕਿੱਦਾਂ ਦਾ ਹੋਣਾ।
ਜੀ। ਜੀ।
ਜੀ।
ਜੀ।
ਇੱਕ ਕਹਿ ਸਕਦੇ ਆ ਪਿੰਡ ਦੇ ਵਿੱਚ ਜਿਹੜੀ ਇੱਕ ਪਰਸਨੈਲਿਟੀ ਬਣੀ ਹੁੰਦੀ ਆ, ਉਹਦੇ 'ਚ ਬੜੀ ਚੇਂਜ ਆਉਂਦੀ ਆ। ਜਿਵੇਂ ਤੁਸੀਂ ਕਿਹਾ ਕਿ ਤੁਹਾਡੇ ਫਾਦਰ ਸਾਹਿਬ ਪੇਂਟਰ ਹੈ, ਹੈ ਨਾ, ਕੰਮ ਕਰਦੇ ਆ, ਅਤੇ ਉਹੀ ਇੱਕ champion ਦੇ ਨਾਮ 'ਤੇ ਇੱਕ ਫਾਦਰ ਨੂੰ ਜਾਣਨਾ, ਹੈ ਨਾ, ਕਿੱਡੀ ਕੁ ਵੱਡੀ ਗੱਲ ਹੁੰਦੀ ਆ।
ਹਾਂਜੀ। ਹੁਣ ਵੀ ਕਈ ਵਾਰੀ ਜਦੋਂ ਮੈਂ ਬਾਹਰ ਹੁੰਦਾ ਨਾ ਜਾਂ ਕਿਤੇ ਇੱਧਰ ਉੱਧਰ ਹੁੰਦਾ, ਤਾਂ ਮੈਨੂੰ ਕਹਿ ਦਿੰਦੇ ਕਿ ਹੁਣ ਪਤਾ ਪਿੰਡ 'ਚ ਕੀ ਕਹਿੰਦੇ, ਉਹ ਜਾਂਦਾ ਪਿੰਡ ਦੇ ਮਾਣ ਦਾ ਪਿਓ ਅਤੇ ਉਹ ਸਾਡੇ ਪਿੰਡ ਦੀ ਸ਼ਾਨ ਦੀ ਮਾਂ ਜਾ ਰਹੀ ਹੈ, ਕਿ ਇੱਦਾਂ ਦਾ ਰੁਤਬਾ ਜਿਹਾ ਬਣ ਗਿਆ ਬਾਕੀ।
ਅੱਛਾ, ਪਿੰਡ ਦੇ ਸ਼ਾਨ ਦੀ ਮਾਂ ਜਾ ਰਹੀ ਆ।
ਹਾਂਜੀ, ਪਿੰਡ ਦੇ ਸ਼ਾਨ ਦੀ ਮਾਂ ਜਾ ਰਹੀ ਹੈ, ਹਾਂਜੀ, ਇੱਦਾਂ ਕਹਿ ਦਿੰਦੇ।
ਉਦੋਂ ਤੁਸੀਂ ਸਿਰਫ ਆਪਦੇ ਮਾਂ ਪਿਓ ਦੇ ਬੱਚੇ ਨਹੀਂ ਹੋ ਜਾਂਦੇ, ਤੁਸੀਂ ਸਾਰੇ ਪਿੰਡ ਦਾ ਪੁੱਤ ਹੋ ਜਾਂਦੇ ਹੋ।
ਹਾਂਜੀ, ਸਾਰੇ ਪਿੰਡ ਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਵੀ ਮੈਡਲ ਆਉਂਦਾ ਮੇਰਾ, ਬਹੁਤ ਹੀ ਜ਼ਿਆਦਾ ਉਤਸ਼ਾਹ ਹੁੰਦਾ ਉਹਨਾਂ 'ਚ। ਹੁਣ ਵੀ ਜਦੋਂ ਮੈਂ ਆਇਆ ਸੀ ਜਿੱਤ ਕੇ, ਸਾਰਾ ਪਿੰਡ ਅੱਡੇ 'ਤੇ ਖੜ੍ਹਾ ਹੋਇਆ ਸੀਗਾ, ਢੋਲ ਢਮਾਕਾ ਲੈ ਕੇ ਗੁਰਦੁਆਰਾ ਸਾਹਿਬ ਲੈ ਕੇ ਗਏ ਮੈਨੂੰ।
ਹੂੰ ਹੂੰ ਤੁਸੀਂ ਇੱਕ ਖਿਡਾਰੀ ਹੋ, ਇਹ ਗੱਲ ਸੁਣਨ ਦੇ ਵਿੱਚ ਆ ਰਹੀ ਹੈ, ਵਾਰ-ਵਾਰ ਕਹੀ ਵੀ ਜਾਂਦੀ ਹੈ, ਆਮ ਆਦਮੀ ਪਾਰਟੀ ਦੇ ਵੱਲੋਂ ਕਹੀ ਜਾ ਰਹੀ ਹੈ ਕਿ ਅਸੀਂ ਖਿਡਾਰੀਆਂ ਦੇ ਲਈ ਬਹੁਤ ਕੁਝ ਕਰ ਰਹੇ ਹਾਂ, ਜਿਹੜੇ ਖਿਡਾਰੀ ਨੇ ਅਤੇ ਉਹਨਾਂ ਨੂੰ ਖੁਰਾਕਾਂ ਦਿੱਤੀਆਂ ਜਾ ਰਹੀਆਂ ਨੇ, ਹੈ ਨਾ, ਉਹਨਾਂ ਨੂੰ ਅਵਸਰ ਦਿੱਤੇ ਜਾ ਰਹੇ ਨੇ।
ਹਾਂਜੀ, ਅੱਛਾ ਲੱਗਦਾ ਸਰ।
ਅਤੇ ਤੁਸੀਂ ਕਿਵੇਂ ਵੇਖਦੇ ਹੋ ਕਿ ਚੇਂਜ ਆਇਆ ਵਾ ਕੁਝ ਅਸਲ ਦੇ ਵਿੱਚ?
ਕਿਉਂਕਿ ਪਿਛਲੇ 3 ਸਾਲ ਤੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਬਹੁਤ ਹੀ ਅੱਛੇ ਅਤੇ ਬਹੁਤ ਹੀ ਵਧੀਆ ਕੰਮ ਕੀਤੇ ਨੇ। ਜਿਵੇਂ ਨੌਕਰੀਆਂ ਦੇ ਰਹੇ ਨੇ ਬੱਚਿਆਂ ਨੂੰ, ਨਸ਼ੇ ਛੁਡਾ ਰਹੇ ਨੇ, ਨਸ਼ਿਆਂ 'ਤੇ ਜਿਹੜੇ ਵੇਚਦੇ ਨੇ ਉਹਨਾਂ 'ਤੇ ਰੇਡਾਂ ਪਾ ਰਹੇ ਨੇ, ਪੰਜਾਬ ਦਾ ਵਿਕਾਸ ਕਰ ਰਹੇ ਨੇ, ਇੰਡਸਟਰੀ ਲਿਆ ਰਹੇ ਨੇ। ਸੋ ਮੈਂ ਵੀ ਪਿਛਲੇ 3 ਸਾਲ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲਣ ਦੀ ਕੋਸ਼ਿਸ਼ ਕਰ ਰਿਹਾ ਵਾਂ, ਬਟ ਮੇਰੀ ਮਾੜੀ ਕਿਸਮਤ ਹੈ ਕਿ ਮੇਰਾ ਕੋਈ ਇੰਨਾ ਮੇਰਾ ਕੀ ਕਹਿ ਸਕਦੇ ਹਾਂ ਕਿ ਪਹੁੰਚ ਹੈ ਨਹੀਂ ਕਿ ਉਹਨਾਂ ਤੱਕ ਮਿਲਿਆ ਨਹੀਂ ਜਾ ਰਿਹਾ ਮੈਨੂੰ।
ਉਹਨਾਂ ਤੱਕ ਮੈਸੇਜ ਨਹੀਂ ਪਹੁੰਚਾਇਆ ਜਾ ਰਿਹਾ।
ਸੋ ਮੈਸੇਜ ਹੀ ਨਹੀਂ ਪਹੁੰਚਾਇਆ ਜਾ ਰਿਹਾ ਕਿ ਕਿਉਂਕਿ ਹੁਣ ਮੈਂ ਵੀ ਇੱਥੇ ਇੰਟਰਨੈਸ਼ਨਲ ਮੈਡਲ ਲੈ ਕੇ ਆਇਆ 2-3 ਵਾਰੀ ਨਾ, ਰੀਪ੍ਰਜੈਂਟ ਕਰ ਚੁੱਕਿਆ ਇੰਡੀਆ ਨੂੰ।
ਹੂੰ
ਸੋ ਮੇਰੀ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕਿ ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਬੇਨਤੀ ਹੈ ਕਿ ਮੈਨੂੰ ਜਲਦੀ ਤੋਂ ਜਲਦੀ ਮਿਲੋ ਅਤੇ ਮੇਰੀਆਂ ਖੇਡ ਪ੍ਰਾਪਤੀਆਂ ਅਤੇ ਪੜ੍ਹਾਈ ਦੇ ਅਕੋਰਡਿੰਗ ਮੈਨੂੰ ਕਿਸੇ ਸਰਕਾਰੀ ਜਗ੍ਹਾ ਵਿੱਚ ਲਾਇਆ ਜਾਵੇ।
ਜੀ, ਅਤੇ ਤੁਸੀਂ ਸੁਣਿਆ ਵੀ ਹੋਏਗਾ ਜਿਵੇਂ ਖਿਡਾਰੀ ਨੇ ਆਪਸ ਦੇ ਵਿੱਚ ਗੱਲਾਂ ਕਰਦੇ ਨੇ ਕਿ ਜੋ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਖਿਡਾਰੀਆਂ ਨੂੰ ਆਹ ਸਭ ਚੀਜ਼ਾਂ ਮਿਲ ਰਹੀਆਂ ਨੇ ਜਾਂ ਖਿਡਾਰੀਆਂ ਨੂੰ ਮਾਣ ਸਤਿਕਾਰ ਵੀ ਦਿੱਤਾ ਜਾਂਦਾ, ਆਪਦੇ ਵੱਲੋਂ ਵੀ ਇਨਾਮ ਆ ਜਿਹੜਾ ਕਿ ਸਰਕਾਰ ਵੱਲੋਂ ਦਿੱਤਾ ਜਾਂਦਾ, ਉਹ ਅਸਲ ਦੇ ਵਿੱਚ ਦਿੱਤਾ ਜਾ ਰਿਹਾ?
ਨਹੀਂ, ਅਜੇ ਤੱਕ ਮੈਨੂੰ ਤਾਂ ਮਿਲਿਆ ਨਹੀਂ, ਪਰ ਮੈਨੂੰ ਉਮੀਦ ਹੈ ਕਿ ਸਰਕਾਰ ਜਲਦ ਹੀ ਮੇਰੀ ਕੋਈ ਫਾਈਨੈਂਸ਼ੀਅਲੀ ਜਿਹੜੀ ਸਹਾਇਤਾ ਦੇਵੇਗੀ, ਮੈਨੂੰ ਫਾਈਨੈਂਸ਼ੀਅਲੀ ਫੰਡ ਦੇਵੇਗੀ ਅਤੇ ਸਰਕਾਰੀ ਨੌਕਰੀ ਵੀ ਦੇਵੇਗੀ।
ਨਹੀਂ, ਮਤਲਬ ਤੁਹਾਡੀ ਕਿਸੇ ਨਾਲ ਗੱਲ ਹੋਈ ਹੈ ਕਿ ਅਸਲ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਨੇ?
ਦੇਖੋ, ਜਦੋਂ ਮੈਂ ਯੂਨੀਵਰਸਿਟੀ ਪੜ੍ਹਦਾ ਸੀਗਾ, ਯੂਨੀਵਰਸਿਟੀ ਵੱਲੋਂ ਜਦੋਂ ਖੇਡੀ ਦਾ ਸੀਗਾ ਆਲ ਇੰਡੀਆ ਯੂਨੀਵਰਸਿਟੀ, ਅਤੇ ਫਿਲਹਾਲ ਤਾਂ ਮੈਨੂੰ ਇੱਕ ਵਾਰੀ ਯੂਨੀਵਰਸਿਟੀ ਵੱਲੋਂ ਮਿਲਿਆ, ਕਿਉਂਕਿ ਮੈਂ ਯੂਨੀਵਰਸਿਟੀ 'ਚ ਗੋਲਡ ਜਿੱਤਿਆ ਸੀਗਾ ਅਤੇ ਉਦੋਂ ਮੈਨੂੰ ਯੂਨੀਵਰਸਿਟੀ ਵੱਲੋਂ ਫੰਡ ਮਿਲਿਆ ਸੀ, ਜਿਹੜਾ ਕਿ ਸਰਕਾਰੀ ਫੰਡ 'ਚ ਹੀ ਆ ਜਾਂਦਾ।
ਹੂੰ
ਅਤੇ ਬਾਕੀ ਜਿੰਨਾ ਵੀ ਖਰਚਾ ਉਹ ਤਾਂ ਫਿਲਹਾਲ ਮੇਰੇ ਜਿਹੜੇ NRI ਵੀਰ ਨੇ ਬਾਹਰ ਵਾਲੇ, ਉਹੀ ਕਰ ਰਹੇ ਨੇ, ਕਿ ਸਰਕਾਰ ਵੱਲੋਂ ਅਜੇ ਕੋਈ ਇੱਦਾਂ ਦਾ ਹੋਇਆ ਨਹੀਂ ਐਕਸ਼ਨ ਜੀ।
ਜੀ।
ਸੋ ਉਮੀਦ ਹੈ ਕਿ ਹੋਏਗਾ, ਨਹੀਂ ਤਾਂ ਕਿਉਂਕਿ ਉਮੀਦ ਆ ਤਾਂਹੀਓ ਇੱਥੇ ਬੈਠੇ ਹਾਂ।
ਬਾਹਰ ਗਿਆ ਜਦੋਂ ਖੇਡਣ, ਇੱਕ ਪਹਿਲੀ ਵਾਰੀ ਆਸਟ੍ਰੇਲੀਆ ਗਿਆ ਅਤੇ ਮੁੰਡੇ ਜਾਂ ਕਈ ਪਰਸਨ ਮੈਨੂੰ ਕਹਿੰਦੇ ਸੀ ਕਿ ਇੱਦਾਂ ਕਰ ਯਾਰ, ਆਸਟ੍ਰੇਲੀਆ 'ਚੋਂ ਆਇਆ ਮੈਂ, ਐਡਾ ਵਧੀਆ ਮੁਲਕ ਹੈ, ਭੱਜ ਜਾ ਇੱਥੋਂ, ਕੀ ਕਰਨਾ, ਜਾਂ ਕਮਾਈ ਕਰ, ਟਰਾਲਾ ਚਲਾ ਲੈ, ਇੱਥੇ ਵਾਧੂ ਪੈਸਾ ਬਣ ਜਾਣਾ, ਜੇ ਇੰਡੀਆ 'ਚ ਨਹੀਂ ਤੇਰਾ ਕੰਮ ਬਣ ਰਿਹਾ ਕੁਛ। ਮੈਂ ਕਿਹਾ ਨਹੀਂ, ਇਹ ਸਰਕਾਰ ਚੰਗੀ ਹੈ, ਕਰੇਗੀ, ਲੇਟ ਕਰੇ, ਜਦੋਂ ਮਰਜ਼ੀ ਕਰੇ, ਪਰ ਕਰੇਗੀ। ਅਤੇ ਮੇਰੀ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਕਰੋ ਅਤੇ ਮੈਨੂੰ ਇੱਕ ਵਾਰੀ ਮਿਲੋ ਜ਼ਰੂਰ ਜੀ, ਮੇਰਾ ਮਿਲਣ ਨੂੰ ਦਿਲ ਕਰਦਾ ਤੁਹਾਨੂੰ।
ਜੀ।
ਤਰਸੇ ਪਏ ਜੀ ਇੰਨੇ ਮੈਡਲ ਲੈ ਕੇ ਵੀ ਤੁਹਾਨੂੰ ਮਿਲਣ ਲਈ, ਅਪਰੋਚ ਹੀ ਨਹੀਂ ਹੋ ਰਹੀ ਤੁਹਾਡੇ ਤੱਕ ਪਹੁੰਚਣ ਦੀ।
ਜੀ, ਤੇ ਤੁਸੀਂ ਇਹ ਵੀ ਕਹਿ ਰਹੇ ਸੀਗੇ ਕੁਝ ਵੀਜ਼ਾ ਨਹੀਂ ਲੱਗਿਆ ਸੀਗਾ, ਬਿਲਕੁਲ ਟਾਈਮ ਤੇ ਵੀਜ਼ਾ ਲੱਗਿਆ, ਇਦਾਂ ਦਾ ਵੀ ਕੋਈ ਸੀਨ ਹੋਇਆ ਸੀ ਜਦੋਂ ਤੁਸੀਂ ਗਏ ਹੋ?
ਹਾਂਜੀ, ਸਾਡਾ ਵੀਜ਼ਾ ਆਉਣ 'ਚ ਥੋੜ੍ਹੀ ਪ੍ਰੋਬਲਮ ਆ ਗਈ ਸੀ। 2 ਦਿਨ ਪਹਿਲਾਂ ਹੀ ਵੀਜ਼ਾ ਆਇਆ, ਜਿਹਦਾ ਮੰਨ ਲਓ ਕਿ ਅੱਜ ਕੰਪੀਟੀਸ਼ਨ ਹੈ, ਪਰਸੋਂ ਵੀਜ਼ਾ ਆਇਆ ਸੀਗਾ ਸਾਡਾ।
ਜੀ।
ਅਤੇ ਐਟ ਏ ਟਾਈਮ ਜਦੋਂ ਟਿਕਟ ਵਗੈਰਾ ਕਰਾਈ ਹੈ, ਫਿਰ ਉਹ ਪਹਿਲਾਂ ਸਫ਼ਰ ਕੀਤਾ 20 ਘੰਟੇ ਦਾ, ਫਿਰ 3-4 ਘੰਟੇ ਬਾਅਦ ਹੀ ਟੂਰਨਾਮੈਂਟ ਖੇਡਣਾ ਸੀਗਾ।
ਹੂੰ।
ਅਤੇ ਕੁਦਰਤੀ ਉਹਨਾਂ ਨੇ ਇੱਕ ਸਾਡਾ ਰਿਜ਼ਰਵ ਡੇ ਰੱਖਿਆ ਸੀ ਕਿ ਅਗਰ ਕੋਈ ਵੀ ਟੀਮ ਲੇਟ ਹੁੰਦੀ ਹੈ ਤਾਂ ਉਹਨਾਂ ਦਾ ਅਗਲੇ ਦਿਨ ਦੂਸਰਿਆਂ ਦੇ ਨਾਲ ਮਤਲਬ ਕਿ ਤੁਹਾਡੀਆਂ ਲਿਫਟਾਂ ਜਾਂ ਜੋ ਵੀ ਤੁਹਾਡਾ ਪਲੇਟਫਾਰਮ ਤਿਆਰ ਕੀਤਾ ਜਾਏਗਾ।
ਜੀ।
ਜੀ।
ਜੀ, ਤੇ ਹੁਣ ਕਿੰਨੀ ਕੁ ਸੈਟਿਸਫੈਕਸ਼ਨ ਆ ਕਿ ਮਿਹਨਤ ਕੀਤੀ, ਹਾਰ ਨਹੀਂ ਮੰਨੀ, ਭਾਵੇਂ ਦਿਹਾੜੀਆਂ ਕੀਤੀਆਂ, ਕੰਮ ਕਾਜ ਕੀਤਾ, ਹਰ ਚੀਜ਼ ਨੂੰ ਮੈਨੇਜ ਕੀਤਾ ਤੇ ਅੱਜ ਸੋਨ ਤਗਮਾ ਵਾ ਜਾਂ ਹਨਾ ਕਾਂਸੀ ਦਾ ਤਗਮਾ ਉਹ ਲੈ ਕੇ ਬੈਠਾ ਵਾ।
ਜੀ ਜੀ ਬਸ ਇੱਦਾਂ ਕਿ ਇਨਸਾਨ ਵਿੱਚ ਸਬਰ ਚਾਹੀਦਾ, ਸਬਰ ਉਦੋਂ ਆਉਂਦਾ ਜਦੋਂ ਬੰਦਾ ਸੰਘਰਸ਼ ਕਰਦਾ। ਸੋ ਸੰਘਰਸ਼ ਵੀ ਕੀਤਾ, ਸਬਰ ਵੀ ਕੀਤਾ ਅਤੇ ਇਸ ਕਰਕੇ ਅੱਜ ਚਲੋ ਮੈਡਲ ਵੀ ਹੈ, ਗੱਲ 'ਚ ਸੰਤੁਸ਼ਟੀ ਹੈ ਪੂਰੀ ਕਿ ਇੰਡੀਆ ਨੂੰ ਰੀਪ੍ਰਜੈਂਟ ਕੀਤਾ ਅਤੇ ਕਰਦੇ ਰਹਾਂਗੇ ਅੱਗੇ ਵੀ, ਜਦੋਂ ਜਦੋਂ ਮੌਕਾ ਮਿਲੇਗਾ ਕਰਾਂਗੇ।
ਜੀ।
ਹਮੇਸ਼ਾ ਹੀ ਕਦੇ ਜਿਹੜੀ ਗੇਮ ਹੈ ਸ਼ੌਂਕ ਲਈ ਕੀਤੀ ਅਤੇ ਕਦੇ ਛੱਡਣੀ ਨਹੀਂ ਇਹਨੂੰ। ਇਹ ਤਾਂ ਹੁਣ ਕਹਿ ਦੋ ਕਿ ਮੜੀਆਂ ਤੱਕ ਨਾਲ ਹੀ ਜਾਏਗੀ, ਸਿਵਿਆਂ ਤੱਕ ਨਾਲ ਹੀ ਜਾਏਗੀ ਜੀ।
ਜੀ। ਮੜੀਆਂ ਤੱਕ ਨਾਲ ਜਾਏਗੀ। ਜੀ। ਜੀ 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 ਜੀ।
ਹਾਂਜੀ ਹਾਂਜੀ।
ਮਾਪਿਆਂ ਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਹੋਊਗਾ।
ਹਾਂਜੀ, ਮਾਂ ਪਿਓ ਨੂੰ ਤਾਂ ਪ੍ਰਾਊਡ ਫੀਲ ਹੁੰਦਾ ਹੀ ਹੈ ਜੀ। ਉਹਨਾਂ ਦੀ ਫੀਲਿੰਗ ਹੁਣ ਮੈਂ ਤਾਂ ਦੱਸ ਨਹੀਂ ਸਕਦਾ, ਬਟ ਜਦੋਂ ਦੇਖੀਦਾ ਉਹਨਾਂ ਨੂੰ ਪੂਰੀ ਖੁਸ਼ੀ 'ਚ ਹੁੰਦੀ। ਉਹਨਾਂ ਨੇ ਪਿੰਡ ਦੇ ਅੱਡੇ ਤੋਂ ਲੈ ਕੇ ਕੋਈ ਕਿਲੋਮੀਟਰ ਪੈ ਜਾਂਦਾ ਗੁਰਦੁਆਰਾ ਸਾਹਿਬ, ਉੱਥੋਂ ਉਹਨਾਂ ਨੇ ਨੰਗੇ ਪੈਰੀ, ਕੋਈ ਧੁੱਪ ਹੋਵੇ ਛਾਂ ਹੋਵੇ, ਉਦੋਂ ਉਹਨਾਂ ਨੇ ਨੰਗੇ ਪੈਰੀ ਜਾਣਾ ਮੱਥਾ ਟੇਕਣ ਨਾਲ ਜਦੋਂ ਮੈਡਲ ਲੈ ਕੇ ਜਾਣਾ।
ਜੀ।
ਹਾਂਜੀ ਹਾਂਜੀ।
ਜੀ। ਜੀ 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 ਜੀ। ਤੇ ਜਿਵੇਂ ਖੇਡਾਂ ਦੇ ਵਿੱਚ ਜੇਕਰ ਨੌਜਵਾਨ ਲੱਗੇਗਾ, ਜਿਵੇਂ ਪੰਜਾਬ ਦੀ ਜਵਾਨੀ ਕਹਿੰਦੇ ਨਸ਼ਿਆਂ ਦੇ ਵਿੱਚ ਜਾ ਰਹੀ ਹੈ, ਛੇਵਾਂ ਦਰਿਆ ਨਸ਼ੇ ਦਾ ਵਗਣ ਲੱਗ ਗਿਆ ਪੰਜਾਬ ਦੇ ਵਿੱਚ, ਤੇ ਜਿਵੇਂ ਖੇਡਾਂ ਦੇ ਅਵਸਰ ਇਹਨਾਂ ਨੂੰ ਦਿੱਤੇ ਜਾ ਰਹੇ ਨੇ ਖਿਡਾਰੀਆਂ ਨੂੰ, ਹਨਾ, ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ ਗਿਆ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ, ਜੇ ਵਿਦਿਆਰਥੀ ਨੇ ਜਾਂ ਨੌਜਵਾਨ ਨੇ ਖੇਡਾਂ ਦੇ ਵਿੱਚ ਲੱਗਣਗੇ, ਲੱਗਦਾ ਕਿ ਨਸ਼ੇ ਤੋਂ ਦੂਰ ਹੋ ਸਕਦੇ ਆ?
ਹਾਂਜੀ ਹਾਂਜੀ, ਪੰਜਾਬ ਸਰਕਾਰ ਪਿਛਲੇ ਕੋਈ 3 ਸਾਲ ਤੋਂ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ, ਜਿਵੇਂ ਖੇਡ ਮੇਲਾ ਕਰਵਾ ਰਹੀ ਹੈ ਸਟੇਟ ਲੈਵਲ ਤੱਕ। ਜਿਹੜੇ ਬੱਚੇ ਉਹਨਾਂ 'ਚ ਜਿੱਤ ਰਹੇ ਨੇ, ਉਹਨਾਂ ਨੂੰ ਪ੍ਰੋਪਰ ਉਹਨਾਂ ਨੂੰ ਫੰਡ ਮਿਲਦਾ ਪਿਆ ਹੈ, ਡਾਈਟ ਮਿਲਦੀ ਪਈ ਹੈ, ਜਿਸ ਕਰਕੇ ਬੱਚੇ ਨਸ਼ਿਆਂ ਤੋਂ ਦੂਰ ਹੋ ਰਹੇ ਨੇ। ਕਿਉਂਕਿ ਮੈਂ ਖੁਦ ਖੇਡ ਮੇਲੇ 'ਚ ਆਪਣੀਆਂ ਟੀਮਾਂ ਲੈ ਕੇ ਜਾਂਦਾ, ਜਿਵੇਂ ਵਾਲੀਬਾਲ ਦੀਆਂ ਹੋ ਗਈਆਂ, ਕਬੱਡੀ ਦੀਆਂ ਹੋ ਗਈਆਂ, ਹੋਕੀ ਦੀਆਂ ਹੋ ਗਈਆਂ।
ਹੂੰ।
ਕਿਉਂਕਿ BPEd MPEd ਕੀਤੀ ਹੈ ਅਤੇ ਉਹਦਾ ਕਰਕੇ ਕੀ ਹੈ ਕਿ ਪਿੰਡ ਦੇ ਵੀ ਬੱਚੇ ਤਿਆਰ ਕਰੀਦੇ ਅਤੇ ਆਸੇ ਪਾਸੇ ਇਲਾਕੇ ਦੇ ਵੀ ਕਰੀਦੇ।
ਮਤਲਬ ਤੁਸੀਂ ਪਰਸਨਲੀ ਟ੍ਰੇਨਿੰਗ ਦੇ ਰਹੇ ਹੋ ਉਹਨਾਂ ਨੂੰ?
ਹਾਂਜੀ ਹਾਂਜੀ, ਪਰਸਨਲ ਟ੍ਰੇਨਿੰਗ ਦੇ ਰਿਹਾ ਜੀ।
ਜੀ ਜੀ। ਤੇ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ, ਕੀ ਸੰਦੇਸ਼ ਦੇਣਾ ਚਾਹੋਗੇ?
ਨੌਜਵਾਨਾਂ ਨੂੰ, ਵੀਰਾਂ ਨੂੰ ਇਹੀ ਸੰਦੇਸ਼ ਹੈ ਕਿ ਨਸ਼ਿਆਂ ਤੋਂ ਦੂਰ ਰਹੋ, ਬੁਰੀ ਸੰਗਤ ਤੋਂ ਦੂਰ ਰਹੋ, ਹਮੇਸ਼ਾ ਪੋਜ਼ੀਟਿਵ ਰਹੋ, ਕਿਤਾਬਾਂ ਪੜ੍ਹੋ, ਖੇਡਾਂ ਖੇਡੋ। ਜਿੰਨੇ ਵੀ ਸਪੋਰਟਸ ਕਰੋਗੇ ਤੁਹਾਡੇ ਉਹ ਬੁਢਾਪੇ 'ਚ ਵੀ ਕੰਮ ਆਏਗੀ, ਹੁਣ ਵੀ ਕੰਮ ਆਏਗੀ, ਹਮੇਸ਼ਾ ਤੁਸੀਂ ਤੰਦਰੁਸਤ ਰਹੋਗੇ।
ਖੇਡਾਂ ਦਾ ਇਹ ਫਾਇਦਾ।
ਸਰਬਜੀਤ ਸਿੰਘ ਰੰਧਾਵਾ ਦੇ ਨਾਲ ਗੱਲਬਾਤ ਕੀਤੀ, ਬਹੁਤ ਚੰਗਾ ਲੱਗਿਆ ਇਹਨਾਂ ਦੇ ਨਾਲ ਗੱਲ ਕਰਕੇ ਕਿ ਨੌਜਵਾਨ ਪੰਜਾਬ ਦੇ ਅਜਿਹੇ ਵੀ ਨੇ ਜਿਹੜੇ ਕਿ ਇੰਡੀਆ ਨੂੰ ਜਾ ਕੇ ਦੂਸਰੇ ਦੇਸ਼ਾਂ ਦੇ ਵਿੱਚ ਰਿਪਰੈਜ਼ੈਂਟ ਕਰਦੇ ਨੇ ਤੇ ਸੋਨ ਤਗਮੇ ਜਾਂ ਕਾਂਸੀ ਦੇ ਤਗਮੇ ਜਾਂ ਚਾਂਦੀ ਦੇ ਤਗਮੇ ਨੇ ਜਿਹੜੇ ਕਿ ਲੈ ਕੇ ਆਏ ਨੇ। ਇੱਕੋ ਕੰਪੀਟੀਸ਼ਨ ਦੇ ਵਿੱਚ, ਪਾਵਰ ਲਿਫਟਿੰਗ ਦੇ ਵਿੱਚ ਤਿੰਨ ਤਿੰਨ ਮੈਡਲ ਨੇ ਜਿਹੜੇ ਕਿ ਲੈ ਕੇ ਆਏ ਨੇ ਤੇ ਬਾਰ-ਬਾਰ ਇਹਨਾਂ ਵੱਲੋਂ ਇੱਕੋ ਅਪੀਲ ਕੀਤੀ ਜਾ ਰਹੀ ਹੈ ਕਿ ਸੀਐਮ ਭਗਵੰਤ ਮਾਨ ਨੇ ਜਿਹੜੇ ਕਿ ਇਹਨਾਂ ਨੂੰ ਟਾਈਮ ਦੇਣ, ਇਹਨਾਂ ਨੂੰ ਮੌਕਾ ਦੇਣ। ਇਹ ਮਿਲਣਾ ਚਾਹੁੰਦੇ ਨੇ ਸੀਐਮ ਭਗਵੰਤ ਮਾਨ ਨੂੰ ਤੇ ਸਰਕਾਰੀ ਨੌਕਰੀ ਦੀ ਹੈ ਜਿਹੜੀ ਕਿ ਇੱਕ ਅਪੀਲ ਆ ਇਹਨਾਂ ਦੇ ਵੱਲੋਂ ਬਾਰ-ਬਾਰ ਕੀਤੀ ਜਾ ਰਹੀ।